ਆਹ ਨੇ ਜੀ ਤਿੰਨ ਵੱਛੀਆਂ ਜਿਹੜੀਆਂ ਅਸੀਂ ਕਨਫਿਊਜ਼ ਆ ਇਹਨਾਂ ਚੋਂ। ਆਹ ਤੁਹਾਨੂੰ ਥੋੜ੍ਹਾ ਜਿਹਾ dairyfarm ਦਿਖਾ ਦਈਏ। ਡਰਦੀ ਹੈ ਮੂਹਰੋਂ। ਬਸ ਹੁਣ ਛੱਡ ਦਿਓ ਬਾਈ, ਛੱਡ ਦਿਓ। 10-12 ਦਿਨਾਂ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਕਾਫੀ ਦਿਨਾਂ ਬਾਅਦ ਵਾਪਸੀ ਹੋਈ ਹੈ ਸਾਡੀ, ਵਾਪਸੀ ਹੋਈ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੋਗੇ ਤੋਂ ਗਾਹਾਂ ਪਿੰਡ ਧਰਮਕੋਟ ਕੋਲੇ ਹੈ ਇਹ Omkar Dairy Farm। ਇਹ ਕਾਫੀ ਮਸ਼ਹੂਰ ਨੇ Punjab ਦੇ ਵਿੱਚ ਅਤੇ ਅੱਜ ਅਸੀਂ ਵੱਛੀਆਂ ਲੈਣ ਆਏ ਹਾਂ ਦੋ ਇਹਨਾਂ ਤੋਂ। ਤੁਹਾਨੂੰ ਦਿਖਾਉਂਦੇ ਅਸੀਂ ਵੱਛੀਆਂ ਅੱਗੇ ਜਾ ਕੇ। ਤੁਸੀਂ ਦੇਖ ਸਕਦੇ ਹੋ ਅਸੀਂ ਫਾਰਮ 'ਚ ਪਹੁੰਚਣ ਵਾਲੇ ਹਾਂ, ਉੱਤੋਂ ਦੀ ਘੁੰਮ ਕੇ ਆਉਣਾ ਗਾ। ਅਤੇ ਹੁਣ ਅਸੀਂ ਲਗਭਗ ਫਾਰਮ ਦੇ ਕੋਲੇ ਪਹੁੰਚ ਚੁੱਕੇ ਹਾਂ। ਉਹ ਸੀ ਇਹਨਾਂ ਦਾ ਫਾਰਮ ਬਾਈਆਂ ਦਾ। ਅਸੀਂ ਵੱਛੀਆਂ ਲੈ ਕੇ ਜਾਣੀਆਂ ਨੇ। ਇਹ ਇਹਨਾਂ ਦੇ ਕੋਲ ਤਿੰਨ ਵੱਛੀਆਂ ਸੂਈਆਂ ਨੇ ਜੀ ਅਤੇ ਦੋ ਹੈਗੀਆਂ ਨੇ Hammer ਦੀਆਂ, ਇੱਕ ਤਬਾਸਕੋ ਦੀ। ਅਸੀਂ ਕਨਫਿਊਜ਼ ਹਾਂ, ਉਹ ਕਹਿੰਦੇ ਦੋ ਕੋਈ ਮਰਜ਼ੀ ਲੈ ਜਾਓ। ਅਤੇ ਹੁਣ ਅਸੀਂ ਦੇਖਦੇ ਹਾਂ ਕਿਹੜੀ ਲੈ ਕੇ ਜਾਣੀ ਨੇ। ਆਹ ਤੁਹਾਨੂੰ ਥੋੜ੍ਹਾ ਜਿਹਾ dairyfarm ਦਿਖਾ ਦਈਏ। ਦੇਖ ਸਕਦੇ ਹੋ ਇਹ ਕਾਫੀ Omkar Dairy Farm ਕਾਫੀ ਮੰਨੇ ਪਰਮਾਨੇ ਨੇ Punjab 'ਚ। ਵਧੀਆ ਬਰੀਡਾਂ ਦੀਆਂ ਗਾਵਾਂ ਨੇ ਇਹਨਾਂ ਕੋਲੇ। ਇਹਨਾਂ ਦੀ ਗਾਂ ਇੱਕ ਪਿੱਛੇ ਜੀ ਹੁਣ HF 74 litre PDF ਦੇ ਮੇਲੇ 'ਤੇ ਪਹਿਲੇ ਨੰਬਰ 'ਤੇ ਆਈ ਸੀ ਜੀ।
ਫਿਰ
ਆਹ ਨੇ ਜੀ ਤਿੰਨ ਵੱਛੀਆਂ ਜਿਹੜੀਆਂ ਅਸੀਂ ਕਨਫਿਊਜ਼ ਆ ਇਹਨਾਂ ਚੋਂ ਵੀ ਕਿਹੜੀ ਲੈ ਕੇ ਜਾਈਏ। ਆਹ ਦੋਨੇ ਤਾਂ Hammer ਦੇ ਨੇ ਨਾ। ਆਹ ਕਿਹੜੀ ਤਬਾਸਕੋ ਪਸਾੜ, ਹਾਂ ਤਬਾਸਕੋ ਦੀ ਇਹਨਾਂ ਮਾਵਾਂ ਨੇ ਜੀ ਤੇ ਪਸਾੜ ਦੀ ਹੈਗੀ।
ਪਸਾੜ। ਤਬਾਸਕੋ ਦੀਆਂ ਮਾਵਾਂ ਨੇ ਇਹਨਾਂ ਦੀਆਂ।
ਕਿਹੜੀ ਡਿਸਾਈਡ ਕੀਤੀ ਫਿਰ?
ਦੇਖ ਲੈ ਫਿਰ ਅਲੱਗ-ਅਲੱਗ ਲੈ ਜਾਂਦੇ ਫਿਰ।
ਆਹ ਸਾਡੇ ਆਹ ਬਾਈ ਜੀ ਖੜ੍ਹੇ ਨੇ ਜੀ Omkar Dairy Farm ਵਾਲੇ। ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ। ਆਹ ਹੈਗੀ ਹੈ 10 ਕੁ ਦਿਨਾਂ ਦੀ, ਇਹ 25 ਕੁ ਦਿਨਾਂ ਦੀ ਅਤੇ ਉਹ 6 ਦਿਨਾਂ ਦੀ ਹੈ ਜੀ।
ਉਹ 6 ਦਿਨਾਂ ਦੀ
ਇਹਨਾਂ ਦੀ ਮਾਵਾਂ ਕਿਹੜੇ ਦੇ ਨੇ ਦੱਸੀ ਮਾੜਾ।
ਤਬਾਸਕੋ ਦੀ, ਤਬਾਸਕੋ ਦੀਆਂ ਨੇ ਜੀ ਤੇ ਇਹਨਾਂ ਦੀ ਨਾਨੀਆਂ ਜੀ
ਹੂੰ
ਉਹ ਮੈਸੀ ਦੀ।
ਮੈਸੀ ਦੀ। ਤੇ ਉਦੋਂ ਅਗਲਾ ਕੋਈ ਜਨਰੇਸ਼ਨ ਦੇਖਣਾ ਪਊ।
ਵੇਖਣਾ ਪਊਗਾ।
ਉਹ ਦੱਸ ਦੋਗੇ ਦੇਖ ਕੇ ਜੀ ਫਿਰ।
ਮੈਸੀ ਦੇ ਨਾਨੀਆਂ ਅਤੇ ਤਬਾਸਕੋ ਦੀ ਇਹਨਾਂ ਦੀ ਮਾਵਾਂ ਨੇ ਜੀ। ਆਹ ਉਹਦੀ ਮਾਂ ਜੀ, ਠੀਕ ਹੈ ਜੀ। ਇਹ ਕਿਹੜੀ ਦੀ? ਠੀਕ ਹੈ, ਪਰਲੀ ਪਰਲੀ ਪਹਿਲੇ ਨੰਬਰ ਵਾਲੀ ਦੀ।
ਇਧਰੋਂ ਜਿਹੜੀ ਦੂਜੇ ਨੰਬਰ ਤੇ ਬੈਠੀ ਉਹ ਵੱਡੀ ਦੀ ਹੈ।
ਅੱਛਾ ਜੀ,
ਇਹ ਤੋਂ ਦੂਜੇ ਨੰਬਰ ਤੇ ਪਾਈ।
ਠੀਕ ਹੈ ਜੀ। ਤੇ PDF ਵਾਲੀ ਕਿਹੜੀ ਹੈ ਜੀ? ਕਿਹੜੀ?
ਖਿੱਚ ਲਾ ਫੜ ਕੇ।
ਨਹੀਂ ਜਾਊਗੀ ਪਿੱਛੇ, ਨਹੀਂ ਜੀ, ਪਿੱਛੇ ਭੱਜੂ।
ਇਹਦਾ ਕੰਨਾ ਫੜ ਕੇ।
ਖਿੱਚ ਲਓ, ਖਿੱਚ ਲਓ ਪਿੱਛੇ,
ਬਾਈ ਮੂਹਰੇ ਖੜ ਜਾਣਾ।
ਡਰਦੀ ਹੈ ਮੂਹਰੋਂ।
ਉਹ ਕਰਕੇ
ਬਸ ਹੁਣ ਛੱਡ ਛੱਡ ਦਿਓ ਬਾਈ, ਛੱਡ ਦਿਓ।
ਵੇਖੀ ਭਾਈ ਜੀ।
ਇਹ ਪਸਾੜ ਦੀ ਹੈ ਜੀ। ਤੇ ਆਹ ਦੋਨੇ,
ਸਾਰੇ ਟੀਕੇ ਨਾਲ ਹੀ ਸਾਰੇ ਹੱਡ ਪੈਰ ਬਦਲ ਜਾਂਦੇ।
ਇਹਨਾਂ ਦੀ ਬੂਟਾ ਐਕਸਲ ਜਿਹੜਾ ਹੁੰਦਾ ਉਹ ਲੱਗਿਆ ਨਾ ਜੀ।
ਇਹ ਕਿ ਸੱਟ ਨਾਲ ਲਵਾ ਲਿਆ ਜੀ।
ਆਹ ਦੋਨੇ ਵੱਛੀਆਂ ਅਸੀਂ ਲੈਤੀਆਂ ਨੇ ਜੀ। ਇੱਕ ਹੈਗੀ ਆ 6 ਦਿਨਾਂ ਦੀ ਤੇ ਇੱਕ 10-12 ਦਿਨਾਂ ਦੀ।
ਅੱਗੇ ਦਾ ਸੋਚਦਾ।
ਉਹ ਦੂਜੀ ਛੋਟੀ ਹੈ ਨਾ, ਉਹ ਛੋਟੀ ਹੈ ਨਾ। ਫੜ ਕੇ ਇਹਨੂੰ ਘੁੰਡੀ 'ਚ ਪਾਉਣੇ ਗੱਲ ਕਰ, ਡਾਹ ਨਹੀਂ ਦੇ ਰਹੀ, ਭੱਜ ਰਹੇ ਬਹੁਤ। ਆਏ ਚੱਕ।
52 ਲੱਖ ਦਾ ਨਹੀਂ ਉੱਤਰੀ ਹੈ ਲੱਗੀ। ਉਹਨਾਂ ਨੇ ਹਰੇਕ ਕੰਪਨੀ ਨੇ ਕੋਈ ਮਾਡਲ ਕਰਤਾ ਸੀ ਅੱਜ ਬਾਹਰ ਰੱਖਿਆ।
ਹੁਣ ਅਸੀਂ ਲੈ ਕੇ ਵੱਛੀਆਂ ਜੀ ਘਰ ਨੂੰ ਚੱਲੇ ਆ, ਸਾਡੇ ਨਾਲ ਬਾਈ ਜੀ। ਤੇ ਪਿੱਛੇ ਦੇਖ ਸਕਦੇ ਤੁਸੀਂ, ਪਿੱਛੇ ਵੱਛੀਆਂ ਖੜੀਆਂ ਨੇਗੀਆਂ।
ਉਹਦੇ ਬਾਅਦ ਖੜਾ ਕੇ ਬਣਾ ਲਈ, ਰਾਹ 'ਚ ਬਣਾਉਣੀ ਆ।
ਇਹ ਤੋਂ ਬਾਅਦ ਘਰੇ ਜਾਵਾਂਗੇ। ਹਾਂ, ਇਹ ਤੋਂ ਬਾਅਦ ਪਹੁੰਚ ਚੁੱਕੇ ਆ ਜੀ, ਦੇਖ ਸਕਦੇ ਹੋ ਵੱਛੀਆਂ ਵਿਚਾਰੀਆਂ ਸੁੰਨ ਹੋਈਆਂ ਬੈਠੀਆਂ ਨੇਗੀਆਂ। ਬਹੁਤ ਸਫ਼ਰ ਲੰਬਾ ਸੀ ਸਾਡਾ, ਮੋਗੇ ਤੋਂ ਗਾਹਾਂ ਸੀਗੇ, 3 ਘੰਟਿਆਂ ਤੇ ਆਏ ਆ।
ਮੁੜ ਕੇ ਬਹੁਤ ਭਾਈ।
ਹੁਣ ਅਸੀਂ ਇਹਨਾਂ ਨੂੰ ਇੱਥੇ ਸ਼ਿਫਟ ਕਰਾਂਗੇ ਇਹਨਾਂ ਦੇ ਕੋਲੇ।
ਚੱਲੀਏ ਜੀ, ਖੋਲੋ ਡਾਲਾ ਜੀ।
ਉਹ ਪੁਰਾਣੀ ਖੜੀ ਹੈ ਸਾਡੀ ਗੰਗਾ। ਇਹ ਬੱਪੂ ਇੱਕ ਵਾਰ ਦੱਸ ਦੇ ਦਰਸ਼ਕਾਂ ਨੂੰ ਵੀ ਕਿਹੜੀ ਕਿਹਦੀ ਹੈ।
ਆਹ ਵਾਲੀ ਤਾਂ ਪਸਾਟ ਦੀ ਹੈ, ਉਹ ਬੈਠੀ ਜਿਹੜੀ ਉਹ Hammer ਦੀ ਹੈ।
ਹਾਂ, ਅੱਛਾ
ਦੋਨਾਂ ਦੀਆਂ ਮਾਵਾਂ ਤਬਾਸਕੋ ਦੀਆਂ ਨੇ ਤੇ ਇਹਨਾਂ ਦੀਆਂ ਨਾਨੀਆਂ ਨੇ ਜਿਹੜੀਆਂ ਉਹ ਮੈਸੀ ਦੀਆਂ ਨੇ।
ਅੱਛਾ,
ਜਿਹੜੀ ਪੜਨਾਨੀ ਹੈ ਉਹ ਆਪਾਂ ਨੂੰ ਉਹ ਰਜਿਸਟਰ ਦੇ ਵਿੱਚੋਂ ਚੈੱਕ ਕਰਕੇ ਦੱਸ ਦੇਣਗੇ, ਕੱਲ ਤੱਕ ਭੇਜ ਦੇਣਗੇ।
ਠੀਕ ਹੈ, ਚਲੋ ਲਾਹੋ ਫਿਰ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ।
8 ਜਨਰੇਸ਼ਨਾਂ ਇਹਨਾਂ ਦੀਆਂ ਇੰਪੋਰਟਡ ਨੇ, 8 ਜਨਰੇਸ਼ਨਾਂ ਇੰਪੋਰਟਡ ਦੀਆਂ ਨੇ ਇਹ।
ਅੱਛਾ, ਤੁਸੀਂ ਕੋਈ ਵੀ ਸਵਾਲ, ਤੁਹਾਡਾ ਸਵਾਲ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।
ਉਹ ਉੱਥੇ ਲੈ ਕੇ ਜਾਣੀ ਆ ਪਰਲੇ ਖੂੰਜੇ 'ਚ ਲੈ ਜਾਵਾਂ ਲੈ
ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।
ਉਹਦੇ ਫੜਾ ਦੇ ਨਾ।
ਲਾਹੋ ਬਈ।
ਬਸ।
ਐਂ ਲੈ ਕੇ ਜਾ ਪਹਿਲਾਂ। ਚੱਲ ਨਹੀਂ,
ਇਹ ਕਿਹੜੀ ਛੋਟੀ ਆ ਗਈ? ਛੋਟੀ ਵੱਡੀ, ਇਹ Hammer ਵਾਲੀ ਆ ਗਈ।
ਇਹ ਵੱਡੀ ਹੈ, ਇਹ Hammer ਵਾਲੀ ਹੈ। ਗੇਟ ਖੋਲ ਦੇ, ਪੱਲਾ ਚੱਕ ਕੇ ਧਰ ਦੇਗਾ ਉਧਰ ਓਏ।
ਥੱਲੇ ਸੱਟਿਆ ਸੀ।
ਜਾ ਭਾਈ Hammer
ਫੜ ਜਾ, ਮੈਂ ਆਉਣਾ। ਆਹ ਥੱਲੇ ਨਾ ਡਿੱਗ ਪਏ, ਮਾੜਾ ਖੜੀ ਹੋਈ ਉਹ ਥੱਲੇ ਨਾ ਡਿੱਗ। ਜਾਲੀ ਹੈ ਤੇਰੀ ਤਾਂ ਆਪਣਾ ਗਲਤ ਗੱਲ।
ਤੇ ਸ਼ਿਫਟ ਆ ਕਿਹੜੀ ਆ ਗਈ?
60 world-wide ਪਸਾਟ।
ਪਸਾਟ ਆ ਗਈ। ਪਸਾਟ ਨੂੰ ਕਰੋ ਸ਼ਿਫਟ। Hammer ਤਾਂ ਖੜ ਗਈ ਵਿਚਾਰੀ ਜਾ ਕੇ।
ਆ ਪੁੱਤਰ ਆ ਗਿਆ ਮੇਰੀ।
ਆਏ ਪੰਮਾ ਸਿੰਘ, ਲਵੇ ਲੱਗੋ।
ਆਹ ਪਾਸਾ ਫੜ ਲੈ ਇੱਧਰ, ਮਾੜਾ ਜਿਹਾ ਲਿਬੜੀ ਹੋਈ ਆ ਉਹਦੇ ਨਾਲ। ਆ ਇੱਧਰਲਾ ਪਾਸਾ
ਚੱਕ ਲਿਓ, ਚੱਕ ਲਿਓ ਨਾ, ਖੋਲੋ ਜੀ ਗੇਟ ਪਸਾਟ ਨੂੰ। Welcome home.
ਇੱਧਰ ਖੋਲ, ਇੱਧਰ ਦੀ ਸੌਖੀ ਹੈ।
ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡਾ ਇਹਨਾਂ ਸਾਥ ਦਿੱਤਾ। ਤੇ ਵੀਡੀਓ ਦੁਬਾਰੇ ਫਿਰ ਕਹਿੰਦੇ ਆ, ਸਾਰੀ ਦੇਖੋ ਤੇ ਚੰਗੀ ਲੱਗੇ ਤਾਂ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਕਮੈਂਟ ਕਰਕੇ ਤੁਸੀਂ ਕੋਈ ਵੀ ਤੁਹਾਡਾ ਸਵਾਲ ਆ ਤੁਸੀਂ ਪੁੱਛ ਸਕਦੇ ਹੋ।
ਇਧਰੋਂ ਕਿਰਾ ਟਪਾ ਕੇ ਉਧਰ ਟਪਾ ਰਿਹਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।